ਆਪ ਕੀ ਆਵਾਜ਼ ਸਮਾਚਾਰ ਆਪ ਤਾ ਜੇਕਰ ਤੁਹਾਡੇ ਸੁਪਨੇ ਵੱਡੇ ਨੇ ਤਾਂ ਤੁਹਾਨੂੰ ਸਖਤ ਮਿਹਨਤ ਵੀ ਕਰਨੀ ਪਵੇਗੀ ਇਹ ਸਫਲਤਾ ਦਾ ਮੰਤਰ ਜੱਜ ਬਣੀ ਖੰਨਾ ਦੀ ਬੇਟੀ ਪ੍ਰਭਜੋਤ ਕੌਰ ਨੇ ਦਿੱਤਾ ਪੰਚਾਇਤ ਰਾਜੀ ਪਾਗ ਵਿੱਚ ਬਤੌਰ ਜੇਈ ਵੱਜੋ ਕੰਮ ਕਰਦੇ ਜਸਵੰਤ ਸਿੰਘ ਅਤੇ ਮਨਜੀਤ ਕੌਰ ਦੀ ਪੁੱਤਰੀ ਪ੍ਰਭਜੋਤ ਕੌਰ ਨੇ 2023 ਵਿੱਚ ਟ੍ਰਿਬਿਊਨਲ ਦਾ ਪੇਪਰ ਦਿੱਤਾ ਸੀ ਜਿਸ ਵਿੱਚ ਉਸਨੇ ਸਫਲਤਾ ਹਾਸਲ ਕੀਤੀ ਹੈ ਪ੍ਰਭਜੋਤ ਕੌਰ ਨੇ ਆਪਣੀ ਕਾਮਯਾਬੀ ਦਾ ਸਿਹਰਾ ਆਪਣੇ ਪਿਤਾ ਜਦ ਸਵੰਤ ਸਿੰਘ ਨੂੰ ਦਿੱਤਾ ਉਸਨੇ ਕਿਹਾ ਹੈ ਕਿ ਉਸਨੂੰ ਘਰ ਤੋਂ ਬਹੁਤ ਸਹਿਯੋਗ ਮਿਲਿਆ ਜਿਸ ਦੇ ਬਦੌਲਤ ਉਹ ਅੱਜ ਜੱਜ ਬਣ ਸਕੀ ਹੈ 2023 ਦੇ ਵਿੱਚ ਮੇਰਾ ਜੁਡੀਸ਼ਰੀ ਦਾ ਐਗਜ਼ਾਮ ਹੋਇਆ ਸੀ ਜਿਸ ਦਾ ਰਿਜ਼ਲਟ ਹੁਣ ਆਇਆ ਐਂਡ ਮੇਰਾ ਹੁਣ ਉਸ ਵਿੱਚ ਕਲੀਅਰ ਹੋਇਆ ਕਿ ਹੁਣ ਤੁਸੀਂ ਜੱਜ ਦੀ ਕੁਰਸੀ ਤੇ ਬੈਠਣ ਜਾ ਰਹੇ ਹੋ ਤੇ ਕੀ ਤੁਹਾਡੇ ਫੈਸਲੇ ਕਿੱਦਾਂ ਦੇ ਹੋਣਗੇ ਕੀ ਮਨ ਚ ਚਾਹਦੇ ਕਿੱਦਾਂ ਦੇ ਫੈਸਲੇ ਹੁੰਦੇ ਸਭ ਤੋਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜੱਜਮਾਨ ਨੇ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਐਂਡ ਇਸ ਚੀਜ਼ ਨੂੰ ਮੈਂ ਬਹੁਤ ਇਮਾਨਦਾਰੀ ਨਾਲ ਨਿਭਾਉਂਗੀ ਮੇਰਾ ਇਹੀ ਫੈਮਿਲੀ ਦੇ ਵਿੱਚ ਸਭ ਤੋਂ ਵੱਧ ਕਿਹਦੀ ਸਪੋਰਟ ਰਹੀ ਹੈ ਸਭ ਤੋਂ ਵੱਧ ਤਾਂ ਮੇਰੇ ਪਾਪਾ ਦੀ ਜਿਹੜੇ ਹਰ ਮੋੜ ਤੇ ਮੇਰੇ ਨਾਲ ਖੜੇ ਰਹੇ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਮੇਰਾ ਬਹੁਤ ਸਾਥ ਸਾਥ ਦਿੱਤਾ ਐਂਡ ਮੇਰੀ ਪੂਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਜਿਸ ਕਰਕੇ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ ਕਿੰਨਾ ਕੁ ਹਾਰਡ ਵਰਕ ਕਰਨਾ ਪਿਆ ਕਿੰਨੀ ਕੁ ਮਤਲਬ ਕਿ ਮਿਹਨਤ ਕਰਨੀ ਪਈ ਤੇ ਕਿੰਨੀ ਕੁ ਪੜਾਈ ਕਰਨੀ ਪਈ ਦੇਖੋ ਜੇ ਸੁਪਨੇ ਵੱਡੇ ਆ ਤਾਂ ਮਿਹਨਤ ਵੀ ਉਨੀ ਵੱਡੀ ਹੁੰਦੀ ਆ ਐਂਡ ਬਹੁਤ ਮੁਸ਼ਕਿਲਾਂ ਵੀ ਆਉਂਦੀਆਂ ਨੇ ਬਸ ਇਹ ਆ ਵੀ ਤੁਸੀਂ ਆਪਣੇ ਜੋ ਵੀ ਤੁਹਾਡੇ ਏਮ ਆ ਉਸ ਚੀਜ਼ ਨੂੰ ਲੈ ਕੇ ਤੁਸੀਂ ਡਟੇ ਰਹੋ ਐਂਡ ਤਾਂ ਫਿਰ ਮੰਜ਼ਿਲ ਜ਼ਰੂਰ ਮਿਲਦੀ ਆ ਚਾਰ ਲੜਕੀਆਂ ਮੈਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕਿ ਇੱਕ ਪੇਂਡਰੀ ਘਰਾਂ ਦੇ ਵਿੱਚ ਰਹਿੰਦੀਆਂ ਨੇ ਮੈਂ ਤੇ ਸਭ ਤੋਂ ਪਹਿਲਾਂ ਇਹ ਕਹੂੰਗੀ ਕਿ ਉਹਨਾਂ ਦੀ ਫੈਮਿਲੀ ਤੇ ਬਹੁਤ ਨਿਰਪਰ ਕਰਦਾ ਕਿ ਉਹ ਉਹਨਾਂ ਨੂੰ ਸਪੋਰਟ ਕਰਨ ਉਹਨਾਂ ਦਾ ਪੂਰਾ ਸਾਥ ਦੇਣ ਤਾਂ ਹੀ ਉਹ ਆਪਣੇ ਸੁਪਨੇ ਪੂਰੇ ਕਰ ਸਕਦੀਆਂ ਨੇ ਹਾਂਜੀ ਕੀ ਕਹਿਣਾ ਚਾਹੋਗੇ ਕਿ ਦੀ ਤੁਹਾਨੂੰ ਸਭ ਤੋਂ ਵੱਧ ਸਪੋਰਟ ਇੱਕ ਸਭ ਤੋਂ ਪਹਿਲਾਂ ਤਾਂ ਮੇਰੇ ਪਾਪਾ ਦੀ ਐਂਡ ਫੈਮਿਲੀ ਦੀ ਬਨ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਰਹੀ ਆ ਐਂਡ ਹੁਣ ਮੈਂ ਖੰਨਾ ਦੇ ਵਿੱਚ ਜੇ ਕੇ ਵਰਮਾ ਐਡਵੋਕੇਟ ਜੀ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹਮੇਸ਼ਾ ਮੇਰਾ ਕੌਨਫੀਡੈਂਸ ਬੂਸਟ ਕੀਤਾ ਜਿਸ ਕਰਕੇ ਮੈਂ ਇਸ ਪੰਜ਼ਿਲ ਤੇ ਪਹੁੰਚੀ ਆ ਐਂਡ ਚੰਡੀਗੜ੍ਹ ਵੀ ਮੇਰੇ ਕੌਸ਼ਲ ਅਕੈਡਮੀ ਤੋਂ ਸਰਟ ਨੇ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਬਹੁਤ ਵਧੀਆ ਗਾਈਡ ਕੀਤਾ ਤਾਂ ਸਭ ਦੀ ਮੈਨੂੰ ਬਹੁਤ ਵਧੀਆ ਸਪੋਰਟਰੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਬੇਟੀਆਂ ਨੂੰ ਪੂਰਾ ਸਪੋਰਟ ਕਰੋ ਅੱਜ ਲੜਕੀ ਨੂੰ ਭਾਰ ਨਾ ਸਮਝੋ ਉਹਦੇ ਸੁਪਨੇ ਪੂਰੇ ਕਰਨ ਲਈ ਉਹਨੂੰ ਪੂਰਾ ਸਹਾਇਕ ਹੋ ਦੋ ਤੇ ਕਿੰਨੀ ਕ ਮਿਹਨਤ ਕਰਦੀ ਹੁੰਦੀ ਸੀ ਬੇਟੀ? ਬੇਟੀ ਬਹੁਤ ਜ਼ਿਆਦਾ ਮਿਹਨਤ ਕਰਦੀ ਸੀ। ਇਹਨੇ ਪੜ੍ਹਾਈ ਤੋਂ ਇਲਾਵਾ ਇਹਦਾ ਹੋਰ ਵੀ ਹੈ ਨਹੀਂ ਸ਼ੌਂਕ। ਇੰਟਰਸਟ। ਸ਼ੁਰੂ ਤੋਂ ਡ੍ਰੀਮ ਰਿਹਾ ਇਹਦਾ ਵੀ ਮੈਂ ਵੀ ਜੱਜ ਦੀ ਹੀ ਕੁਰਸੀ ਤੇ ਬੈਠਣਾ ਹੈ। ਕੁਝ ਇਸ ਤਰ੍ਹਾਂ ਦਾ। ਹਾਂਜੀ ਬਿਲ ਇਸ ਤਰ੍ਹਾਂ ਸੀਗਾ ਜੀ ਮੈਂ ਪਹਿਲਾਂ ਮੈਨੂੰ ਪੂਰਾ ਗਾਈਡ ਨਹੀਂ ਹੋਇਆ ਜਾਂ ਇਹਨੇ ਮੈਨੂੰ ਕਿਹਾ ਤੇ ਪਾਪਾ ਜਿਹੜੇ ਤੁਹਾਡੇ ਸੁਪਨੇ ਨੇ ਜਾਂ ਕੁਝ ਵੀ ਮੈਂ ਪੂਰਾ ਕਰਾਂਗੀ। ਤੇ ਸਾਡੇ ਵੱਲੋਂ ਪੂਰੀ ਸਪੋਰਟ ਰਹੀ ਹੈ। ਤੁਹਾਡਾ ਕੀ ਨਾਮ ਹੈ ਜੀ? ਮਨਜੀਤ ਕੌਰ। ਤੇ ਕੀ ਕਹਿਣਾ ਚਾਹੋਗੇ ਤੁਹਾਡੀ ਬੇਟੀ ਜਿਹੜੀ ਹੈਗੀ ਹੈ ਜੱਜ ਦਾ ਐਗਜ਼ਾਮ ਕਲੀਅਰ ਕਰ ਦਿੱਤੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਸੁਕਰਾਨਾ ਵਾਹਿਗੁਰੂ ਜੀ ਦਾ ਕਰਾਂਗੀ ਵੀ ਇੱਥੇ ਇਸ ਮੁਕਾਮ ਤੇ ਪਹੁੰਚੀ ਹੈ ਬੇਟੀ ਉਹਨਾਂ ਦੀ ਕਿਰਪਾ ਨਾਲ ਹੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਬੇਟੀ ਇੱਥੇ ਤੱਕ ਪਹੁੰਚ ਗਈ